ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਸਵੇਰ ਦੀ ਸੋਹਣੀ ਸੋਹਣੀ ਜੀ ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਪੁੱਤ, ਗੁੱਡ ਮਾਰਨਿੰਗ ਕਹਿ ਦੇ ਸਾਰਿਆਂ ਨੂੰ। ਆਹ ਦੇਖੋ ਜੀ, ਅੱਜ ਦਾ ਸਵੇਰੇ ਸਵੇਰੇ ਪਿਆਰ ਕਰਨ ਦਾ ਤਰੀਕਾ, ਐਂਡ ਲਾਡ ਜਤਾਉਂਦੀ ਹੈ ਇਹ। ਆਹ ਰਾਣੋ ਬੈਠੀ ਸਾਡੀ ਮਿਸ ਆਲੀਆ। ਆਲੀਆ, ਓ ਆਲੀਆ, ਬਹਿ ਜਾਓ, ਬਹਿ ਜਾਓ। ਹਾਂਜੀ, ਕਿੱਦਾਂ ਹੋ ਸਾਰੇ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਐਂਡ ਉਹ ਕਿਚਨ ਦੀ ਕਲੀਨਿੰਗ ਮੈਂਨੇ ਕਰਤੀ ਹੈਗੀ, ਬਰਤਨ ਵਗੈਰਾ ਬਸ ਇਕੱਠੇ ਕਰਕੇ ਹੁਣ ਇੱਕ ਵਾਰ ਸਿੰਕ 'ਚ ਧਰ ਦਿੰਦੀ ਹਾਂ, ਮੈਂ ਬਾਅਦ 'ਚ ਕਲੀਨ ਕਰੂੰਗੀ। ਹੁਣ ਮੈਂ ਸੋਫੇ ਵਗੈਰਾ ਸੈੱਟ ਕਰਕੇ, ਲਾਈਕ ਸੋਫਿਆਂ ਦੇ ਕਵਰ ਨੇ ਜਿਹੜੇ ਸੈੱਟ ਕਰਕੇ, ਉਸ ਤੋਂ ਬਾਅਦ ਮੈਂ ਝਾੜੂ ਝੂੜੂ ਲਾਉਂਗੀ। ਮੇਰੀ ਅੱਜ ਤਬੀਅਤ ਥੋੜ੍ਹੀ ਜਿਹੀ ਖਰਾਬ ਆ, ਕੱਲ੍ਹ ਸ਼ਾਮ ਦੀ, ਕੱਲ੍ਹ ਸਵੇਰ ਦੀ ਉਹ ਖਰਾਬ ਆ ਐਕਚੁਅਲੀ। ਮੇਰੇ ਜੋ ਮੈਨੂੰ ਪ੍ਰੋਬਲਮ ਹੁੰਦੀ ਹੈ ਪੇਟ 'ਚ ਦਰਦ ਦੀ, ਉਹ ਚੀਜ਼ ਮੈਨੂੰ ਹੋ ਰਹੀ ਹੈਗੀ ਕੱਲ੍ਹ ਦੀ। ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਹੌਲੀ ਹੌਲੀ ਜੋ ਵੀ ਆ ਕੰਮ ਹੈ ਨਾ, ਹੌਲੀ ਹੌਲੀ ਸ਼ਾਂਤੀ ਨਾਲ ਕਰਾਂਗੇ। ਤੇ ਚਲੋ ਜੀ, ਬਣੇ ਰਹੋ ਆਪਣੇ ਛੋਟੇ ਜਿਹੇ ਬਲੌਗ ਦੇ ਨਾਲ।
ਹਾਂਜੀ, ਇੱਥੇ ਲੱਗ ਗਏ ਸੀਗੇ ਆਪਾਂ ਸਫਾਈਆਂ ਕਰਨ, ਜਿਹੜੇ ਆਪਣੇ ਸੋਫੇ ਵਗੈਰਾ ਨੇ ਉਹਨਾਂ ਦੇ ਕੱਪੜੇ ਨੇ ਜਿਹੜੇ ਸਭ ਝਾੜ ਕੇ ਕਵਰ ਵਿਛਾਉਣ, ਤੇ ਥੋੜ੍ਹਾ ਜਿਹਾ ਮਿੱਟੀ ਗਰਦਾ ਜਿਹਾ ਪੈ ਜਾਂਦਾ। ਇਸ ਤੋਂ ਬਾਅਦ ਮੈਂ ਸਾਰੇ ਚੱਕੇ ਭਾਂਡੇ ਜਿੰਨੇ ਵੀ ਘਰੇ ਸਾਰੇ ਜਿੱਥੇ ਪਏ ਸੀ। ਆ ਰਾਤ ਦੀ ਰੋਟੀ ਪਈ ਆ ਆਲੀਆ ਦੀ, ਪਤਾ ਨਹੀਂ ਰਾਤ ਇਹਨੇ ਰੋਟੀ ਨਹੀਂ ਖਾਧੀ, ਨਾ ਜਿੰਮੀ ਨੇ ਖਾਧੀ। ਤੇ ਆ ਦਰਸ਼ਨ ਕਰੋ ਜੀ, ਬਹੁਤ ਹੀ ਟੇਸਟੀ ਜਿਹੀਆਂ ਜਾਮਣਾਂ ਸਾਡੇ ਗੁਆਂਢੀਆਂ ਦੇ ਲੱਗੀਆਂ ਹੋਈਆਂ ਨੇ, ਤੇ ਰੋਜ਼ ਵਾਂਗੂ ਵਾਧੂ ਜਾਮਣਾਂ ਆ ਜਾਂਦੀਆਂ ਨੇਗੀਆਂ। ਤੇ ਹੁਣ ਤਾਂ ਖਾ ਖਾ ਕੇ ਵੀ ਮਨ ਜਿਹਾ ਅੱਕ ਗਿਆ, ਪਰ ਸ਼ੂਗਰ ਵਾਲੇ ਪੇਸ਼ੈਂਟ ਦੇ ਲਈ ਜਾਮਣਾਂ ਵਧੀਆ ਹੁੰਦੀਆਂ ਨੇਗੀਆਂ, ਤਾਂ ਕਰਕੇ ਮੰਮੀ ਜਾਮਣਾਂ ਬਹੁਤ ਖਾਂਦੇ ਆ, because ਉਹਨਾਂ ਨੂੰ ਦਿੱਕਤ ਆ ਨਾ ਸ਼ੂਗਰ ਦੀ, ਤਾਂ ਕਰਕੇ। ਤੇ ਬਸ ਜੀ, ਇਸ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਝਾੜੂ ਵਗੈਰਾ ਲਗਾਉਣ। ਤੇ ਪਹਿਲਾਂ ਮੈਂ ਇੱਧਰ ਹੀ ਲਾਉਣੀ ਹੁੰਦੀ ਹਾਂ ਝਾੜੂ। ਮੰਮੀ ਵੈਸੇ ਅੱਜ ਚੱਲ ਗਏ ਸੀ ਸਵੇਰੇ ਸਾਜਰੇ, ਉਹਨਾਂ ਨੇ ਕਿਤੇ ਕੰਮ ਜਾਣਾ ਸੀਗਾ, ਰਿਸ਼ਤੇਦਾਰੀ ਦੇ ਵਿੱਚ ਕੰਮ ਸੀਗਾ ਉਹਨਾਂ ਨੂੰ। ਤੇ ਅਦਰਵਾਈਜ਼ ਮੈਂ ਇੱਥੇ ਹੀ ਲਾਉਣੀ ਆ ਝਾੜੂ। ਫਿਰ ਐਂ ਹੁੰਦਾ ਵੀ ਡੈਡੀ ਮੰਮੀ ਇੱਥੇ ਨਾ ਆਰਾਮ ਦੇ ਨਾਲ ਬੈਠ ਜਾਂਦੇ ਨੇ, ਮੈਂ ਪਹਿਲਾਂ ਜਲਦੀ ਜਲਦੀ ਇੱਥੇ ਹੀ ਪਹਿਲਾਂ ਝਾੜੂ ਲਗਾ ਦਿੰਦੀ ਹੁੰਦੀ ਹੈਗੀ। ਇੱਕ ਤਾਂ ਸਾਉਣ ਦਾ ਮਹੀਨਾ ਚੜ੍ਹ ਗਿਆ, ਫਿਰ ਵੀ ਜਿਹੜਾ ਮੀਂਹ ਆ ਨਾ ਆਉਣ 'ਤੇ ਨਹੀਂ ਆਉਂਦਾ, ਸੱਚੀ ਇੰਨੀ ਗਰਮੀ ਪੈ ਰਹੀ ਹੈਗੀ, ਪਤਾ ਨਹੀਂ ਗਰਮੀ ਦੇ ਵਿੱਚ ਕੀ ਬਣੂਗਾ। ਹਾਂ, ਮੇਰਾ ਤਾਂ ਜੀਅ ਵੀ ਨਹੀਂ ਕਰਦਾ ਕੰਮ ਕਰਨ ਨੂੰ, ਮਤਲਬ ਐਂ ਹੋ ਜਾਂਦਾ ਬਸ ਪਈ ਰਹਾਂ, ਵੀ ਕੰਮ ਨਾ ਕਰੋ ਹੈ ਨਾ, ਬਸ ਪੱਖੇ ਥੱਲੇ ਪਏ ਰਹੋ, ਪਰ ਕੰਮ ਕਰਨਾ ਪੈਂਦਾ। ਇੱਕ ਮੈਨੂੰ ਪਸੀਨਾ ਬਹੁਤ ਜ਼ਿਆਦਾ ਆਉਂਦਾ, ਬਹੁਤ ਦਿੱਕਤ ਆਉਂਦੀ ਪਸੀਨੇ, ਜਦੋਂ ਫਿਰ ਮੈਨੂੰ ਪਸੀਨਾ ਆਉਂਦਾ ਫਿਰ ਮੇਰਾ BP ਬਹੁਤ ਲੋ ਹੁੰਦਾ, ਫਿਰ ਤਾਂ ਹੁੰਦਾ ਬਸ ਮੈਂ ਗਈ, ਮੈਂ ਗਿਰ ਗਈ। ਬਹੁਤ ਮਤਲਬ ਮੇਰੀ ਨਾ ਕੰਡੀਸ਼ਨ ਖਰਾਬ ਹੋ ਜਾਂਦੀ ਆ, ਸਾਹ ਜਿਹਾ ਚੜ੍ਹਨ ਲੱਗ ਜਾਂਦਾ, ਮਤਲਬ ਜਦੋਂ BP low ਹੋ ਜਾਂਦਾ ਘਬਰਾਹਟ ਹੋਣ ਲੱਗ ਜਾਂਦੀ ਆ। ਇਸ ਕਰਕੇ ਮੈਨੂੰ ਐਂ ਹੁੰਦਾ ਵੀ ਮੈਂ ਸਵੇਰੇ ਸਵੇਰੇ ਹੈ ਨਾ ਸਾਜਰੇ ਹੀ ਕੰਮ ਨਿਬੇੜਦਾ, ਧੁੱਪ ਚੜ੍ਹੀ ਤੋਂ ਬਾਅਦ। ਵੈਸੇ ਤਾਂ ਧੁੱਪ ਪੈਂਦੀ ਨਹੀਂ ਸਾਡੇ ਘਰੇ, ਪਰ ਸੇਕ ਤਾਂ ਹੋ ਜਾਂਦਾ ਹੈ ਨਾ, ਧਰਤੀ ਸਿੱਕਦੀ ਆ, ਘਰ ਤਾਂ ਸਿੱਕਦਾ ਹੀ ਆ ਨਾ, ਤੇ ਜਦੋਂ ਸੇਕ ਪੈਂਦਾ ਫਿਰ ਇੰਨੀ ਗਰਮੀ ਹੋਣ ਲੱਗ ਜਾਂਦੀ ਹੈਗੀ। ਤਾਂ ਕਰਕੇ ਮੈਂ ਸਵੇਰੇ ਜਦੋਂ 5:30, 6 ਜਿੰਨੇ ਵਜੇ ਵੀ ਉੱਠਾਂ, ਮੈਂ ਤਾਂ ਸਵੇਰੇ ਹੀ ਚਾਲੂ ਹੋ ਜਾਂਦੀ ਹੈਗੀ। ਇਸ ਤੋਂ ਬਾਅਦ ਮੈਂ ਕਰੀ ਜੀ ਚਾਹ ਗਰਮ, ਇਹਨਾਂ ਨੂੰ ਉਠਾ ਕੇ ਚਾਹ ਦੇਣੀ ਸੀਗੀ। ਬਸ ਚਾਹ ਵਗੈਰਾ ਪੀ ਕੇ ਚੱਲੇ ਦੁਕਾਨ 'ਤੇ, ਗੇਟ ਵਗੈਰਾ ਖੋਲ੍ਹ ਕੇ। ਤੇ ਹੁਨਰ ਹਲੇ ਉੱਠਿਆ ਨਹੀਂ ਸੀਗਾ, ਉਹ ਹਲੇ ਸੌਂ ਹੀ ਰਿਹਾ ਸੀਗਾ। ਅੱਜ ਬਹੁਤ ਲੇਟ ਉੱਠਿਆ ਸੀਗਾ ਉਹ। ਤੇ ਚਲੋ ਫਿਰ ਇਹ ਚੱਲ ਗਏ ਸੀਗੇ ਦੁਕਾਨ 'ਤੇ, ਤੇ ਫਿਰ ਜਿਹੜੇ ਮੇਰੇ ਦੋ ਚਾਰ ਕੰਮ ਸੀਗੇ, ਮੈਂ ਕਿਹਾ ਚਲੋ ਮੈਂ ਉਹ ਕਰ ਲੂੰ ਜਿੰਨਾ ਚਿਰ ਬੱਚਾ ਨਹੀਂ ਉੱਠਦਾ ਹੈਗਾ, ਹੈ ਨਾ। ਤੇ ਦੇਖ ਲਓ, ਸਕੂਟਰੀ 'ਤੇ ਬੈਠਣ ਸਾਰ ਫੋਨ ਖੋਲ੍ਹ ਲਿਆ। ਮਤਲਬ ਯਾਰ ਕੀ ਆ ਨਾ, ਫੋਨ ਦੇ ਵਿੱਚ ਇਹੋ ਜਿਹਾ ਕੀ ਹੈ ਜਿਹੜਾ ਛੱਡਣਾ ਹੀ ਨਹੀਂ, ਫੋਨ ਛੱਡਣਾ ਹੀ ਨਹੀਂ ਹੈਗਾ। ਫੇਸਬੁੱਕ ਚਲਾ ਲਈ, ਯੂਟਿਊਬ ਚਲਾ ਲਈ, ਕਦੇ ਪਬਜੀ ਖੇਡ ਲਈ, ਬਸ ਆਹੀ ਦੁਨੀਆ ਹੈਗੀ। ਸਹੁੰ ਲੱਗੇ ਇਹਦਾ ਫੋਨ ਦਾ ਖਹਿੜਾ ਨਹੀਂ ਇਹ ਛੱਡਦੇ। ਕਈ ਵਾਰ ਤਾਂ ਸਾਡੀ ਨਾ ਲੜਾਈ ਹੋ ਜਾਂਦੀ ਹੈਗੀ ਵੀ ਯਾਰ ਛੱਡ ਦਿਓ ਫੋਨ ਦਾ ਖਹਿੜਾ। ਤੇ ਲਓ ਜੀ, ਬੱਚਿਆਂ ਨੂੰ ਲੈਣ ਵੈਨਾਂ ਵੀ ਆ ਗਈਆਂ, ਕਦੇ ਆਪਣਾ ਹੁਨਰ ਵੀ ਜਾਇਆ ਕਰੂਗਾ। ਫਿਰ ਮੈਨੂੰ ਥੋੜ੍ਹੀ ਜਿਹੀ ਸ਼ਾਂਤੀ ਆ ਜਾਇਆ ਕਰੂ ਜਦੋਂ ਇਹ ਸਕੂਲ ਵਗ ਜਾਇਆ ਕਰੂ।
ਹੁਨਰ, ਗੁੱਡ ਮਾਰਨਿੰਗ। ਆ ਜਾਓ ਫਿਰ, ਥੱਲੇ ਚੱਲੀਏ। ਅੱਛਾ, ਬਾਹਰ ਜਾਣਾ? ਰੈਡੀ ਸ਼ੈਡੀ ਹੋ ਕੇ ਬਾਹਰ ਜਾਣਾ, ਘੁੰਮੀ ਘੁੰਮੀ ਕਰਨਾ ਨਾ। ਕਿੱਥੇ ਜਾਣਾ? ਆਟੋ ਦੇਖਣਾ? ਕਿੱਥੇ ਜਾਣਾ ਦੱਸੀ? ਆਟਾ? ਆਟੋ ਹੁੰਦਾ ਪੁੱਤ, ਆਟਾ ਹੁੰਦਾ, ਆਟਾ ਹੁੰਦਾ, ਆਟਾ ਹੁੰਦਾ ਹੈ। ਚਲੋ ਫਿਰ ਹੋ ਜਾਓ ਖੜੇ। ਮੰਮਾ ਦੀ ਚੁੰਨੀ ਦਿਓ ਚੱਕ ਕੇ। ਚੁੰਨੀ ਕਿੱਥੇ ਆ ਮੰਮਾ ਦੀ? ਚੱਕੋ ਫਿਰ, ਦਿਓ ਮੈਨੂੰ, ਫੜਾਓ। ਓ ਵੈਰੀ ਗੁੱਡ। ਉਹ ਖਰਾਬ ਕਰ ਲਿਆ ਉੱਥੋਂ ਮੱਥਾ। ਲੈ ਸਾਫ਼ ਕਰਾਂ। ਚਲੋ ਚੱਲੀਏ।
ਗਏ ਸੀ ਜੇ ਆਪਾਂ ਫ੍ਰੀ ਹੋ ਗਏ ਸੀ ਤੇ ਫਿਰ ਆਪਾਂ ਖਾਧੇ ਚਨੇ। ਹੁਨਰ ਵੀ ਖਾ ਲੈਂਦਾ ਹੁੰਦਾ ਗਾ ਤੇ ਮੈਂ ਵੀ ਖਾ ਲੈਂਦੀ ਹਾਂ, ਮੈਨੂੰ ਵੀ ਬਹੁਤ ਟੇਸਟੀ ਲੱਗਦੇ ਨੇਗੇ। ਤੇ ਬਾਕੀ ਮੰਮਾ ਤਾਂ ਸਾਡੇ ਖਾਂਦੇ ਹੀ ਨੇਗੇ because of sugar. ਵਧੀਆ ਹੁੰਦੇ ਆ, ਚਲੋ ਭੁੱਖ ਭੱਖ ਜਿਹੀ ਨਾਲੇ ਮਿਟ ਜਾਂਦੀ ਆ। ਸ਼ੂਗਰ ਵਾਲੇ ਪੇਸ਼ੈਂਟ ਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗਦੀ ਆ ਨਾ ਯਾਰ, ਕਿੰਨੀਆਂ ਦਿੱਕਤਾਂ ਹੁੰਦੀਆਂ ਨੇਗੀਆਂ, ਸਹੁੰ ਲੱਗੇ। ਰੱਬ ਕਰੇ ਕਿਸੇ ਨੂੰ ਵੀ ਇੱਦਾਂ ਦੀ ਕੋਈ ਵੀ ਬਿਮਾਰੀ ਨਾ ਲੱਗੇ, ਕਿਉਂਕਿ ਸਾਨੂੰ ਪਤਾ ਵੀ ਮਤਲਬ ਕਿੰਨਾ ਔਖਾ ਗਾ, ਹੈ ਨਾ। ਤੇ ਇੱਧਰ ਸਾਡੇ ਗੈਸਟ ਆ ਗਏ ਸੀਗੇ ਤੇ ਫਿਰ ਉਹਨਾਂ ਲਈ ਸਮਾਨ ਵਗੈਰਾ ਵਗੈਰਾ ਮੰਗਾਇਆ ਸੀ ਖਾਣ ਪੀਣ ਦਾ। ਉਹ ਮੈਂ ਚਾਹ ਚੂਹ ਬਣਾਈ ਤੇ ਜੂਸ ਵਗੈਰਾ ਪਾ ਕੇ ਉਹਨਾਂ ਨੂੰ ਦਿੱਤਾ। ਤੇ ਫਿਰ ਇਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਆਪਣੇ ਲਈ ਸੈਂਡਵਿਚ ਬਣਾ ਲਾ, because ਮੈਨੂੰ ਫਰਾਈ ਚੀਜ਼ਾਂ ਬੰਦ ਨੇ। ਤੇ ਇਹ ਵੀ ਫਿਰ ਨਾ ਜਦੋਂ ਦੀਆਂ ਮੇਰੀਆਂ ਬੰਦ ਨੇ, ਉਦੋਂ ਦੀਆਂ ਇਹਨਾਂ ਨੇ ਵੀ ਬੰਦ ਕਰ ਲਈਆਂ। ਮਤਲਬ ਮੈਂ ਹਟ ਗਈ ਖਾਣੋਂ, ਇਹ ਵੀ ਹਟ ਗਏ ਖਾਣੋਂ। ਜੋ ਚੀਜ਼ ਹੁਣ ਮੈਂ ਖਾਂਦੀ ਹਾਂ ਨਾ, ਉਹੀ ਇਹ ਖਾਂਦੇ ਨੇ। ਐ ਨਹੀਂ ਹੈਗਾ ਵੀ ਬਾਹਰ ਇਹ ਆਪਦਾ ਮਨ ਮਰਜ਼ੀ ਦਾ ਖਾਈ ਜਾਣਗੇ, ਨਹੀਂ। ਇਹ ਕਹਿੰਦੇ ਨਾ ਮੈਨੂੰ ਐਂ ਹੋ ਜਾਂਦਾ ਵੀ ਨਹੀਂ, ਵੀ ਉਹ ਤਾਂ ਖਾਂਦੀ ਨਹੀਂ ਜਾਂ ਉਹ ਘਰੇ ਆ, ਵੀ ਮੈਂ ਕਾਹਤੋਂ ਖਾਈ ਜਾਵਾਂ। ਮਤਲਬ ਇੰਨਾ ਹੋ ਗਿਆ। ਤੇ ਫਿਰ ਇਹ ਜੋ ਵੀ ਚੀਜ਼ ਮਤਲਬ ਮੈਂ ਖਾ ਸਕਦੀ ਹਾਂ, ਮੇਰੇ ਖਾਣ ਯੋਗ ਆ, ਸਮਾਨ ਵਗੈਰਾ ਲੈ ਆਉਂਦੇ ਨੇ ਤੇ ਘਰੇ ਦੋਨੇ ਬਣਾ ਕੇ ਅਸੀਂ ਖਾ ਲੈਂਦੇ ਹਾਂ। ਬਸ ਜੀ, ਫਿਰ ਆਪਾਂ ਬਣਾ ਲਏ ਸੀਗੇ ਸੈਂਡਵਿਚ। ਇਹ ਸੀਗਾ ਮੇਰਾ ਜੀ ਛੋਟਾ ਜਿਹਾ ਬਲੌਗ, ਅੱਧੀ ਰੂਟੀਨ ਸੀ ਮੇਰੀ ਦੁਪਹਿਰ ਤੱਕ ਦੀ। ਦੱਸਿਓ ਤੁਹਾਨੂੰ ਮੇਰਾ ਬਲੌਗ ਕਿੱਦਾਂ ਲੱਗਿਆ। ਜੇ ਬਲੌਗ ਸੋਹਣਾ ਲੱਗਿਆ ਹੋਵੇ ਤਾਂ ਬਲੌਗ ਨੂੰ ਲਾਈਕ ਕਮੈਂਟ ਕਰ ਦਿਆ ਕਰੋ ਤੇ ਪੇਜ ਨੂੰ ਸ਼ੇਅਰ ਕਰ ਦਿਆ ਕਰੋ। ਤੁਹਾਡੇ ਸਪੋਰਟ ਨਾਲ ਹੀ ਹੈ ਨਾ ਸਭ ਕੁਝ ਹੋਣਾ ਗਾ। ਇਸ ਲਈ ਜੋ ਚੀਜ਼ ਤੁਹਾਨੂੰ ਚੰਗੀ ਲੱਗਦੀ ਆ, ਉਹਦੇ ਬਾਰੇ ਵੀ ਦੱਸਿਆ ਕਰੋ, ਜੋ ਚੀਜ਼ ਤੁਹਾਨੂੰ ਮੇਰੀ ਨਹੀਂ ਚੰਗੀ ਲੱਗਦੀ, ਉਹ ਵੀ ਦੱਸਿਆ ਕਰੋ। ਤੇ ਚਲੋ ਜੀ, ਮਿਲਦੇ ਆਂਗੇ ਨੈਕਸਟ ਬਲੌਗ।